ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ amritsari nutri ਦੀ ਰੈਸਿਪੀ। ਕਿਸੇ ਟਾਈਮ ਕਈ ਲੋਕਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਜਦੋਂ ਅਸੀਂ ਘਰ ਵਿੱਚ ਨਿਊਟਰੀ ਦੀ ਸਬਜ਼ੀ ਬਣਾਉਂਦੇ ਹਾਂ, ਉਹ ਥੋੜ੍ਹੀ ਜਿਹੀ ਡਰਾਈ ਬਣਦੀ ਹੈ, ਮਤਲਬ ਖਾਣ ਵਿੱਚ ਥੋੜ੍ਹੀ ਡਰਾਈ ਡਰਾਈ ਲੱਗਦੀ ਹੈ। ਤੇ ਜੇ ਇੱਦਾਂ ਦੀ ਸ਼ਿਕਾਇਤ ਹੋਵੇ ਤਾਂ ਇਸ ਤਰੀਕੇ ਨਾਲ ਇਹ ਨਿਊਟਰੀ ਦੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਤੇ ਸੌਫਟ ਨਿਊਟਰੀ ਦੀ ਸਬਜ਼ੀ ਬਣ ਕੇ ਤਿਆਰ ਹੋਏਗੀ। ਚਲੋ ਫਿਰ amritsari nutri ਦੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੁੱਕਰ ਵਿੱਚ 2 ਕੁ ਗਲਾਸ ਪਾਣੀ ਲਵਾਂਗੇ, ਉਹਦੇ ਵਿੱਚ ਅਸੀਂ ਪਾ ਦਾਂਗੇ ਇੱਕ ਬੋਲ ਨਿਊਟਰੀ ਦਾ। ਤੁਸੀਂ ਆਪਣੇ ਹਿਸਾਬ ਨਾਲ ਨਿਊਟਰੀ ਲੈ ਸਕਦੇ ਹੋ। ਓਨਾ ਕੁ ਪਾਣੀ ਪਾਵਾਂਗੇ ਜਿਹਦੇ ਵਿੱਚ ਨਿਊਟਰੀ ਹਲਕੀ ਹਲਕੀ ਡੁੱਬ ਜਾਵੇ। ਨਿਊਟਰੀ ਨੂੰ ਬੋਇਲ ਆਉਣ ਦੇਵਾਂਗੇ ਤੇ ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਅੱਧੇ ਕੁ ਚਮਚ ਦੇ ਕਰੀਬ। ਤੇ ਪਾਣੀ ਅਸੀਂ ਓਨਾ ਕੁ ਲੈਣਾ ਹੈ ਜਿਹਦੇ ਵਿੱਚ ਇਹ ਨਿਊਟਰੀ ਸਾਰਾ ਪਾਣੀ ਐਬਜ਼ੌਰਬ ਕਰ ਸਕੇ ਤੇ ਥੋੜ੍ਹੀ ਜਿਹੀ ਸੌਫਟ ਹੋ ਸਕੇ। ਇਹ ਦੇਖੋ, ਇੱਥੇ ਪੂਰਾ ਪਾਣੀ ਨਿਊਟਰੀ ਨੇ ਐਬਜ਼ੌਰਬ ਕਰ ਲਿਆ ਆ ਤੇ ਹਲਕੀ ਜਿਹੀ ਸੌਫਟ ਹੋ ਗਈ ਹੈ ਨਿਊਟਰੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 2 ਕੱਪ ਦੇ ਕਰੀਬ ਚਾਹ ਪੱਤੀ ਦਾ ਪਾਣੀ। ਇੱਥੇ ਮੈਂ 2 ਕੱਪ ਪਾਣੀ ਦੇ ਲੈ ਕੇ ਉਹਦੇ ਵਿੱਚ 2 ਚਮਚ ਚਾਹ ਪੱਤੀ ਦੇ ਪਾ ਕੇ ਬੋਇਲ ਕਰ ਲਿਆ ਸੀ। ਤੇ ਹੁਣ ਅਸੀਂ ਇਹ ਪਾਣੀ ਨਿਊਟਰੀ ਵਿੱਚ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਕੁੱਕਰ ਦਾ ਢੱਕਣ ਲਗਾ ਕੇ ਮੀਡੀਅਮ ਫਲੇਮ ਤੇ ਅਸੀਂ ਇੱਕ ਵਿਸਲ ਆਉਣ ਤੱਕ ਨਿਊਟਰੀ ਨੂੰ ਪਕਾਵਾਂਗੇ। ਉਸ ਤੋਂ ਬਾਅਦ ਚ ਗੈਸ ਬੰਦ ਕਰ ਦਾਂਗੇ ਤੇ ਕੁੱਕਰ ਨੂੰ ਆਪਣੇ ਆਪ ਠੰਡਾ ਹੋਣ ਦੇਵਾਂਗੇ। ਠੰਡਾ ਹੋਣ ਤੇ ਹੀ ਅਸੀਂ ਕੁੱਕਰ ਨੂੰ ਖੋਲ੍ਹਣਾ ਆ। ਹੁਣ ਇੱਕ ਕੜਾਹੀ ਵਿੱਚ ਪਾਵਾਂਗੇ 4 ਵੱਡੇ ਚਮਚ ਸਰ੍ਹੋਂ ਦਾ ਤੇਲ। ਤੇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਤੇਲ ਨੂੰ ਗਰਮ ਕਰ ਲਾਂਗੇ। ਜਦੋਂ ਤੇਲ ਗਰਮ ਹੋ ਜਾਵੇ ਉਦੋਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦਾਂਗੇ। ਹੁਣ ਪਾਵਾਂਗੇ ਅੱਧਾ ਚਮਚ ਜ਼ੀਰਾ, 2 ਕੜੀ ਪੱਤੇ ਪਾ ਦਾਂਗੇ ਤੋੜ ਕੇ। ਹੁਣ ਇਹਦੇ ਵਿੱਚ ਪਾਵਾਂਗੇ 1 ਚਮਚ ਅਦਰਕ ਲਸਣ ਕੁੱਟਿਆ ਹੋਇਆ। ਚਾਹੋ ਤੇ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹੋ, ਪਰ ਜੋ ਟੇਸਟ ਕੁੱਟੇ ਹੋਏ ਅਦਰਕ ਲਸਣ ਦਾ ਆਉਂਦਾ ਹੈ ਉਹ ਜ਼ਿਆਦਾ ਟੇਸਟੀ ਲੱਗਦਾ ਆ। ਤੇ ਥੋੜ੍ਹਾ ਜਿਹਾ ਇਹਨੂੰ ਅਸੀਂ ਬਰਾਊਨ ਕਰਨਾ ਆ, ਜ਼ਿਆਦਾ ਬਰਾਊਨ ਨਹੀਂ ਕਰਨਾ। ਤੇ ਜਦੋਂ ਹਲਕਾ ਜਿਹਾ ਬਰਾਊਨ ਹੋ ਜਾਵੇ ਉਦੋਂ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਚੌਪਰ ਵਿੱਚ ਚੌਪ ਕੀਤੀਆਂ ਹੋਈਆਂ। ਇਹਦੇ ਵਿੱਚ ਮੈਂ 4 ਪਿਆਜ਼, 3 ਵੱਡੇ ਟਮਾਟਰ ਤੇ 2 ਹਰੀਆਂ ਮਿਰਚਾਂ ਲਈਆਂ ਸੀ, ਜਿਨ੍ਹਾਂ ਨੂੰ ਮੈਂ ਚੌਪਰ ਵਿੱਚ ਚੌਪ ਕਰ ਲਿਆ ਸੀ। ਪਿਆਜ਼ ਟਮਾਟਰ ਜ਼ਿਆਦਾ ਪਏਗਾ ਤੇ ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਇਓ। ਹੁਣ ਉਦੋਂ ਤੱਕ ਸਾਰੇ ਮਸਾਲਿਆਂ ਨੂੰ ਭੁੰਨਾਂਗੇ ਜਦੋਂ ਤੱਕ ਮਸਾਲਾ ਆਪਣਾ ਤੇਲ ਨਾ ਛੱਡ ਦੇਵੇ। ਇੱਥੇ 3 ਕੁ ਮਿੰਟ ਹੋ ਗਏ ਨੇ ਸਾਰੇ ਮਸਾਲਿਆਂ ਨੂੰ ਭੁੰਨਦਿਆਂ। ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਸੁੱਕੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਨਮਕ ਦਾ। ਨਮਕ ਬੜੇ ਧਿਆਨ ਨਾਲ ਪਾਇਓ ਕਿਉਂਕਿ ਅਸੀਂ ਪਹਿਲਾਂ ਵੀ ਨਿਊਟਰੀ ਨੂੰ ਬੋਇਲ ਕਰਨ ਲੱਗਿਆ ਨਮਕ ਪਾਇਆ ਆ। ਹੁਣ ਪਾ ਦਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਥੋੜ੍ਹੀ ਜਿਹੀ ਹੋਰ ਪਾ ਦਾਂਗੇ ਕਿਉਂਕਿ ਅਸੀਂ ਇਹਦੇ ਵਿੱਚ ਹਲਦੀ ਦਾ ਯੂਜ਼ ਬਿਲਕੁਲ ਨਹੀਂ ਕਰਨਾ, ਸਿਰਫ ਕਸ਼ਮੀਰੀ ਲਾਲ ਮਿਰਚ ਪਾਉਣੀ ਹੈ। ਹੁਣ ਪਾਵਾਂਗੇ ਅੱਧਾ ਚਮਚ ਧਨੀਆ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਦਾਲਚੀਨੀ ਦਾ ਪਾਊਡਰ। ਦਾਲਚੀਨੀ ਦਾ ਪਾਊਡਰ ਨਾ ਹੋਵੇ ਤਾਂ ਤੁਸੀਂ ਇੱਥੇ ਦਾਲਚੀਨੀ ਦੀ ਸਟਿੱਕ ਵੀ ਯੂਜ਼ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਹੁਣ ਉਦੋਂ ਤੱਕ ਮਸਾਲਿਆਂ ਨੂੰ ਭੁੰਨਾਂਗੇ ਜਦੋਂ ਤੱਕ ਦੁਬਾਰਾ ਇਹ ਸਾਰਾ ਮਸਾਲਾ ਆਪਣਾ ਤੇਲ ਨਾ ਛੱਡ ਦੇਵੇ। 2-3 ਮਿੰਟਾਂ ਵਿੱਚ ਹੀ ਸਾਰਾ ਮਸਾਲਾ ਭੁੱਜ ਕੇ ਤਿਆਰ ਹੋ ਜਾਏਗਾ। ਹੁਣ ਪਾਵਾਂਗੇ 2 ਕੁ ਚਮਚ ਇੱਥੇ ਕਸੂਰੀ ਮੇਥੀ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਸਾਲਿਆਂ ਦੇ ਨਾਲ ਹੀ ਭੁੰਨ ਲਾਂਗੇ। ਤੇ ਇੱਥੇ ਆਪਣੇ ਸਾਰੇ ਮਸਾਲੇ ਭੁੱਜ ਕੇ ਤਿਆਰ ਹੋ ਗਏ ਨੇ। ਹੁਣ ਪਾਵਾਂਗੇ ਇਹਦੇ ਵਿੱਚ 2 ਚਮਚ ਮੱਖਣ ਦੇ। ਘਰ ਦਾ ਮੱਖਣ ਇੱਥੇ ਮੈਂ ਯੂਜ਼ ਕੀਤਾ ਹੈ, ਤੁਸੀਂ ਚਾਹੋ ਤੇ ਅਮੁਲ ਬਟਰ ਦਾ ਵੀ ਯੂਜ਼ ਇੱਥੇ ਕਰ ਸਕਦੇ ਹੋ। ਤੇ ਹਲਕਾ ਜਿਹਾ ਜਦੋਂ ਮੱਖਣ ਇੱਥੇ ਮੈਲਟ ਹੋ ਜਾਵੇ, ਉਦੋਂ ਅਸੀਂ ਇਹਦੇ ਵਿੱਚ ਪਾ ਦਾਂਗੇ ਬੋਇਲ ਕੀਤੀ ਹੋਈ ਨਿਊਟਰੀ। ਤੇ ਨਿਊਟਰੀ ਦਾ ਤੁਸੀਂ ਇੱਥੇ ਕਲਰ ਦੇਖੋ ਕਿੰਨਾ ਵਧੀਆ ਆਇਆ ਚਾਹ ਪੱਤੀ ਦਾ ਪਾਣੀ ਪਾਉਣ ਨਾਲ। ਤੇ ਇਸ ਤਰੀਕੇ ਨਾਲ ਬਿਲਕੁਲ ਬਾਜ਼ਾਰ ਵਰਗਾ ਕਲਰ ਬਣਦਾ ਹੈ ਨਿਊਟਰੀ ਦਾ। ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਮਸਾਲਿਆਂ ਦੇ ਨਾਲ ਨਿਊਟਰੀ ਨੂੰ, ਮਤਲਬ 1-2 ਮਿੰਟ ਤੱਕ ਅਸੀਂ ਚੰਗੀ ਤਰ੍ਹਾਂ ਭੁੰਨਣਾ ਆ। ਤੇ 3-4 ਮਿੰਟ ਤੱਕ ਅਸੀਂ ਨਿਊਟਰੀ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਏ। ਹੁਣ ਅਸੀਂ ਉਸੇ ਕੜਛੀ ਨਾਲ ਨਿਊਟਰੀ ਦੇ ਉੱਪਰ ਇਸ ਤਰੀਕੇ ਨਾਲ ਕੜਛੀ ਨੂੰ ਚਲਾਵਾਂਗੇ ਤਾਂ ਕਿ ਨਿਊਟਰੀ ਬਿਲਕੁਲ ਬਾਜ਼ਾਰ ਵਰਗੀ ਬਣੇ। ਤੇ ਜੇ ਤੁਸੀਂ ਕਦੀ amritsari nutri ਖਾਧੀ ਹੋਏਗੀ ਤਾਂ ਤੁਹਾਨੂੰ ਪਤਾ ਹੋਏਗਾ ਕਿ ਬਾਜ਼ਾਰ ਵਾਲੇ ਵੀ ਇਸੇ ਤਰੀਕੇ ਨਾਲ ਨਿਊਟਰੀ ਨੂੰ ਬਣਾਉਂਦੇ ਨੇ ਤਾਂ ਕਿ ਅੰਦਰ ਤੱਕ ਸਾਰੇ ਮਸਾਲੇ ਰਚ ਮਿਚ ਸਕਣ। 1-2 ਮਿੰਟ ਅਸੀਂ ਇਸੇ ਤਰੀਕੇ ਨਾਲ ਕੜਛੀ ਨੂੰ ਚਲਾਵਾਂਗੇ। ਹੁਣ ਇੱਕ ਵਾਰੀ ਸਾਰੀ ਨਿਊਟਰੀ ਨੂੰ ਮਿਕਸ ਕਰ ਲਾਂਗੇ ਤੇ ਦੁਬਾਰਾ 1-2 ਮਿੰਟ ਤੱਕ ਇਸੇ ਤਰੀਕੇ ਨਾਲ ਕੜਛੀ ਨੂੰ ਚਲਾਵਾਂਗੇ। ਤੇ ਹੁਣ ਅਸੀਂ ਐਡ ਕਰਨਾ ਇਹਦੇ ਵਿੱਚ ਪਾਣੀ, ਤੇ ਪਾਣੀ ਅਸੀਂ ਠੰਡਾ ਨਹੀਂ ਪਾਉਣਾ, ਪਾਣੀ ਨੂੰ ਗਰਮ ਕਰਕੇ ਪਾਵਾਂਗੇ। ਤੇ 1 ਗਲਾਸ ਦੇ ਕਰੀਬ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ ਥੋੜ੍ਹਾ ਥੋੜ੍ਹਾ ਕਰਕੇ। ਇਹ ਦੇਖੋ, ਪੂਰਾ 1 ਗਲਾਸ ਇਹਦੇ ਵਿੱਚ ਪਾਣੀ ਪੈ ਗਿਆ ਹੈ। ਇੱਕ ਵਾਰੀ ਮਿਕਸ ਕਰ ਲਾਂਗੇ ਤੇ ਇਹਨੂੰ ਅਸੀਂ 5 ਮਿੰਟ ਤੱਕ ਹੁਣ ਢੱਕ ਕੇ ਪਕਾਵਾਂਗੇ। ਤੇ ਹੁਣ ਢੱਕਣ ਚੁੱਕ ਕੇ ਦੇਖ ਲਾਂਗੇ। ਹੁਣ ਐਡ ਕਰਾਂਗੇ ਇੱਥੇ 1 ਚਮਚ ਮਲਾਈ ਦਾ। ਤੁਸੀਂ ਇੱਥੇ ਅਮੁਲ ਦੀ ਕਰੀਮ ਵੀ ਯੂਜ਼ ਕਰ ਸਕਦੇ ਹੋ। 2 ਮਿੰਟ ਤੱਕ ਮਲਾਈ ਨੂੰ ਵੀ ਇਹਦੇ ਨਾਲ ਹੀ ਪਕਾ ਲੈਣਾ ਆ। ਹੁਣ ਇੱਥੇ ਅਸੀਂ ਆਮਚੂਰ ਪਾਉਣਾ ਆ। 1 ਚਮਚ ਮੈਂ ਇੱਥੇ ਆਮਚੂਰ ਦਾ ਯੂਜ਼ ਕੀਤਾ ਆ ਤੇ ਇਹ ਜ਼ਰੂਰ ਪਾਉਣਾ ਇਹਦੇ ਵਿੱਚ, ਤੇ ਇਹ ਲਾਸਟ ਤੇ ਹੀ ਪਾਉਣਾ ਆ ਕਿਉਂਕਿ ਇਹਦੇ ਨਾਲ ਨਿਊਟਰੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਬਣਦਾ ਆ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਸ਼ਿਮਲਾ ਮਿਰਚ, ਜਿਨ੍ਹਾਂ ਨੂੰ ਮੈਂ ਲੰਬਾ ਲੰਬਾ ਕੱਟ ਲਿਆ ਆ। ਤੇ ਇਹਨਾਂ ਸਬਜ਼ੀਆਂ ਨੂੰ ਵੀ ਅਸੀਂ ਲਾਸਟ ਤੇ ਹੀ ਐਡ ਕਰਨਾ ਆ। ਮਿਕਸ ਕਰਨ ਤੋਂ ਬਾਅਦ 'ਚ ਅਸੀਂ ਹੁਣ 2 ਮਿੰਟ ਵਾਸਤੇ ਇਹਨਾਂ ਸਬਜ਼ੀਆਂ ਨੂੰ ਵੀ ਹਲਕਾ ਜਿਹਾ ਸੌਫਟ ਕਰਨਾ ਆ, ਮਤਲਬ ਬਿਲਕੁਲ ਕੱਚੀਆਂ ਨਹੀਂ ਰੱਖਣੀਆਂ। ਤੇ 2 ਮਿੰਟ ਤੱਕ ਅਸੀਂ ਇਹਨਾਂ ਨੂੰ ਢੱਕ ਕੇ ਪਕਾਉਣਾ ਆ।
ਲਓ ਜੀ, ਇੱਥੇ ਬੜੀ ਜ਼ਬਰਦਸਤ ਨਿਊਟਰੀ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਅੱਧਾ ਕੁ ਚਮਚ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ ਤੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਕੇ ਇੱਕ ਵਾਰੀ ਦੁਬਾਰਾ ਮਿਕਸ ਕਰ ਲਾਂਗੇ। ਤੇ ਇੱਕ ਵਾਰੀ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਿਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਇਸ ਤਰੀਕੇ ਨਾਲ। ਤੇ ਨਾਲ ਹੀ ਨਿਊਟਰੀ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਆ, ਸਾਰਿਆਂ ਲਈ ਇਹ ਬਹੁਤ ਫਾਇਦੇਮੰਦ ਹੁੰਦੀ ਹੈ, ਖਾਸ ਕਰਕੇ ਬੱਚਿਆਂ ਲਈ। ਤੇ ਜੇ ਇਸ ਤਰੀਕੇ ਨਾਲ ਨਿਊਟਰੀ ਦੀ ਸਬਜ਼ੀ ਬਣਾਓਗੇ ਤਾਂ ਬੱਚੇ ਨਾਨ ਵੈਜ ਵੀ ਖਾਣਾ ਭੁੱਲ ਜਾਣਗੇ। ਤੇ ਮੈਂ ਇਹਨੂੰ ਸਰਵ ਕਰਨ ਲੱਗੀ ਹਾਂ ਬ੍ਰੈਡ ਦੇ ਨਾਲ, ਕਿਉਂਕਿ ਮੈਂ ਇਹ ਸਬਜ਼ੀ ਸਵੇਰ ਦੇ ਟਾਈਮ ਬਣਾਈ ਸੀ। ਤੁਸੀਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ, ਨਾਨ ਨਾਲ, ਕਿਸੇ ਵੀ ਚੀਜ਼ ਨਾਲ ਇਹਨੂੰ ਇੰਜੋਏ ਕਰ ਸਕਦੇ ਹੋ। ਇਹ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਤੇ ਬਹੁਤ ਘੱਟ ਮਸਾਲਿਆਂ ਵਿੱਚ ਇਹਨੂੰ ਅਸੀਂ ਬਣਾ ਕੇ ਤਿਆਰ ਕੀਤਾ ਹੈ, ਮਤਲਬ ਇਹਦੇ ਵਿੱਚ ਅਸੀਂ ਖੜੇ ਮਸਾਲੇ ਬਹੁਤ ਘੱਟ ਯੂਜ਼ ਕੀਤੇ ਨੇ। ਗਰਮੀ ਦੇ ਮੌਸਮ ਵਿੱਚ ਖੜੇ ਮਸਾਲੇ ਜ਼ਿਆਦਾ ਯੂਜ਼ ਨਹੀਂ ਕਰਨੇ ਚਾਹੀਦੇ। ਤੇ ਜੋ ਲੋਕ ਘੱਟ ਮਿਰਚ ਮਸਾਲਾ ਖਾਣਾ ਪਸੰਦ ਕਰਦੇ ਨੇ, ਉਹ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨ। ਤੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।